ਹੋ ਬੋਲ ਮਿੱਟੀ ਦਿਆ ਬਾਵਿਆ, ਓ ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ, ਓ ਮੇਰਾ ਸੋਹਣਾ ਮਾਹੀ। ਆ
ਪਰਿਵਾਰ ਵਿੱਚ ਕੋਈ ਗਾਉਂਦਾ ਸੀ ਜਾਂ ਕਿਸ ਤਰ੍ਹਾਂ ਤੁਹਾਨੂੰ ਗਾਇਕੀ ਦਾ ਸ਼ੌਂਕ ਪਿਆ?
ਮੇਰਾ ਸਾਰਾ ਘਰਾਨਾ ਹੀ ਗਾਉਣ ਵਾਲਾ ਜੀ, ਤੇ ਸਾਡੇ ਪਿੱਛੋਂ ਹੀ ਗਾਉਣ ਦੀ ਜਿਹੜੀ ਰੀਤ ਆਈ ਹੈ ਜੀ। ਆਉਂਦੇ ਨੇ ਅਗਲੇ ਹੀ ਖਿਆਲ ਨੀ, ਦੇਖੀਂ ਕੁਝ ਮੂੰਹੋਂ ਨਾ ਤੂੰ ਬੋਲਦੀ।
ਤੇ ਤੁਹਾਡੇ ਪਿਤਾ ਕੀ ਕੰਮ ਕਰਦੇ?
ਮੇਰੇ ਪਿਤਾ ਜੀ ਤੋਂ ਛੋਟੀਆਂ ਛੋਟੀਆਂ ਚੌਂਕੀਆਂ ਲਾਉਂਦੇ, ਢੋਲਕ ਪਲੇ ਕਰਦੇ, ਉਹ ਭਜਨ ਮੰਡਲੀ ਨਾਲ ਜੀ ਜਾਂਦੇ ਜੀ। ਖੋਲ੍ਹੀਂ ਦਰਵਾਜ਼ੇ ਨਾ ਜ਼ੁਬਾਨ ਦੇ, ਅੱਖਾਂ ਨਾਲ ਗੱਲਾਂ ਹੋਈ ਜਾਣ ਦੇ। ਬਸ ਘਰ ਦੇ ਹਾਲਾਤ ਤਾਂ ਬੜੇ ਮਾੜੇ ਆ ਜੀ। ਵੱਡਾ ਹੋ ਕੇ ਮੈਂ ਬਹੁਤ ਵੱਡਾ ਸਿੰਗਰ ਬਣਨਾ ਚਾਹੁੰਦਾ ਜੀ। ਕਿਸ ਕੋਲੇ ਜਾ ਦਰਦ ਸੁਣਾਈਏ।
ਸੋ ਵੀ ਹਰਪ੍ਰੀਤ ਸੋਚਿਆ ਨਹੀਂ ਵੀ ਵੱਡਾ ਹੋ ਕੇ ਕੋਈ ਅਫਸਰ ਬਣਨ ਦਾ, ਗਾਇਕੀ ਬਣਨਾ ਕਿਉਂ ਆ? ਵੱਡਾ ਕਿ ਅਫਸਰ ਨਹੀਂ ਬਣਨਾ ਕੋਈ ਪੜ੍ਹ ਲਿਖ ਕੇ?
ਸਿੰਗਿੰਗ ਹੀ ਕਰਨੀ ਜੀ ਵੱਡਾ ਹੋ ਕੇ। ਮਾਰ ਜੋ ਸੱਟ ਮਾਰੀ ਸੱਜਣਾ ਨੇ, ਦੁਸ਼ਮਣ ਵੀਰਾਂ ਮਾਰ ਜੋ ਸੱਟ ਮਾਰੀ ਸੱਜਣਾ ਨੇ, ਮਾਰੀ ਸੱਜਣਾ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਅੱਜ ਤਸਵੀਰਾਂ ਵਿਖਾਵਾਂਗੇ ਮੋਗੇ ਜ਼ਿਲ੍ਹੇ ਦੀਆਂ ਧਰਮਕੋਟ ਦੇ ਇਲਾਕੇ ਦੀਆਂ ਅਤੇ ਉੱਥੋਂ ਦਾ ਇੱਕ ਛੋਟਾ ਜਿਹਾ ਬੱਚਾ ਜਿਸ ਦੀ ਉਮਰ 9 ਸਾਲ ਆ। ਮੈਂ ਜੀ ਗੱਲ ਕਰ ਰਿਹਾ ਇੱਥੋਂ ਦੇ ਰਹਿਣ ਵਾਲੇ ਹਰਪ੍ਰੀਤ ਦੀ। ਹਰਪ੍ਰੀਤ ਸਾਡੇ ਨਾਲ ਹੈ, ਗੱਲਬਾਤ ਕਰਾਂਗੇ ਹਰਪ੍ਰੀਤ ਨਾਲ ਜੀ। ਹਰਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ।
ਕਹਿੰਦੇ ਨੇ ਵੀ ਹਰਪ੍ਰੀਤ ਦੀ ਜਿਹੜੀ ਆਵਾਜ਼ ਆ ਇੰਨੀ ਕੁ ਬੇਕਮਾਲ ਆ ਵੀ ਖੁਦ ਜਿਹੜੀ ਸਰਸਵਤੀ ਮਾਂ ਜਿਹੜੀ ਉਸ ਦੀ ਜ਼ਬਾਨ 'ਤੇ ਵਾਸ ਕਰਦੀ ਆ। ਹਰਪ੍ਰੀਤ ਕਾ ਗਾਣੇ ਵੀ ਸੁਣਾਂਗੇ ਤੇ ਉਸ ਦੀ ਜ਼ਿੰਦਗੀ ਬਾਰੇ ਵੀ ਸਵਾਲ ਕਰਾਂਗੇ। ਹਰਪ੍ਰੀਤ, ਸਭ ਤੋਂ ਪਹਿਲਾਂ ਇੰਟਰਵਿਊ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੀ ਮਿੱਠੀ ਆਵਾਜ਼ ਵਿੱਚ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਸਾਡੇ ਦਰਸ਼ਕਾਂ ਨਾਲ, ਕਿਉਂਕਿ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ ਦੇਸ਼ਾਂ ਵਿਦੇਸ਼ਾਂ 'ਚ, ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ।
ਠੀਕ। ਜ਼ਿੰਦਗੀ ਬਿਤਾਉਣੀ ਤੇਰੇ ਨਾਲ ਨੀ, ਆਉਂਦੇ ਨੇ ਅਗਲੇ ਹੀ ਖਿਆਲ ਨੀ, ਦੇਖੀਂ ਕੁਝ ਮੂੰਹੋਂ ਨਾ ਤੂੰ ਬੋਲਦੀ, ਦੇਖੀਂ ਕੁਝ ਮੂੰਹੋਂ ਨਾ ਤੂੰ ਬੋਲਦੀ, ਚੰਨ ਤਾਰਿਆਂ ਨੂੰ ਸੋਈ ਜਾਣ ਦੇ, ਖੋਲ੍ਹੀਂ ਦਰਵਾਜ਼ੇ ਨਾ ਜ਼ੁਬਾਨ ਦੇ, ਅੱਖਾਂ ਨਾਲ ਗੱਲਾਂ ਹੋਈ ਜਾਣ ਦੇ, ਖੋਲ੍ਹੀਂ ਦਰਵਾਜ਼ੇ ਨਾ ਜ਼ੁਬਾਨ ਦੇ, ਅੱਖਾਂ ਨਾਲ ਗੱਲਾਂ ਹੋਈ ਜਾਣ ਦੇ, ਅੱਖਾਂ ਨਾਲ ਗੱਲਾਂ ਹੋਈ ਜਾਣ ਦੇ।
ਤੁਸੀਂ ਦੇਖਿਆ ਵੀ ਜਿੰਨਾ ਕੁ ਹਰਪ੍ਰੀਤ ਬਾਰੇ ਸੁਣਿਆ ਸੀ, ਉਸ ਤੋਂ ਵੱਧ ਕੇ ਕਿਤੇ ਜਿਹੜੀ ਇਹਦੀ ਆਵਾਜ਼ ਆ ਬੇਕਮਾਲ ਆ। ਤੇ ਹਰਪ੍ਰੀਤ ਜੀ, ਮੈਨੂੰ ਦੱਸੋ ਵੀ ਪਰਿਵਾਰ ਵਿੱਚ ਕੋਈ ਗਾਉਂਦਾ ਸੀ ਜਾਂ ਕਿਸ ਤਰ੍ਹਾਂ ਤੁਹਾਨੂੰ ਗਾਇਕੀ ਦਾ ਸ਼ੌਂਕ ਪਿਆ?
ਮੇਰਾ ਸਾਰਾ ਘਰਾਨਾ ਹੀ ਗਾਉਣ ਵਾਲਾ ਜੀ, ਤੇ ਸਾਡੇ ਪਿੱਛੋਂ ਹੀ ਗਾਉਣ ਦੀ ਜਿਹੜੀ ਰੀਤ ਆਈ ਹੈ ਜੀ।
ਮੈਂ ਕਹਿ ਸਕਦੇ ਵੀ ਤੁਹਾਡੇ ਜਿਹੜੇ ਖੂਨ ਦੇ ਵਿੱਚ ਜਿਹੜਾ ਗਾਇਕੀ ਤੁਹਾਡੇ ਖੂਨ ਦੇ ਵਿੱਚ ਰਸੀ ਹੈ।
ਹਾਂਜੀ।
ਤੇ ਮੈਨੂੰ ਦੱਸੋ ਵੀ ਹੁਣ ਕੀ ਕੀ ਸੁਣਾਓਗੇ ਸਾਡੇ ਦਰਸ਼ਕਾਂ ਨੂੰ, ਜਿਹੜਾ ਤੁਹਾਡਾ ਮਨਪਸੰਦ ਗੀਤ ਹੋਵੇ ਉਹਦੀ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ।
ਭਾਬੀ ਬਲਵੀਰਾ ਕਾਣੀ ਕਰਦੀ ਮਿੰਨਤਾਂ ਮਰ ਜਾਣੀ, ਸੁੱਚੇ ਦੇ ਫੜਕਣ ਡੋਲੇ ਮੋਢੇ ਤੇ ਬੰਦੇ ਖਾਣੀ। ਅੰਤ ਵੇਲਾ ਆ ਗਿਆ ਸੀ ਖੁੱਕਰ ਦੀ ਮਸ਼ੂਕ ਦਾ, ਵੇਖੀ ਕਿਤੇ ਦੱਬਦੀ ਨਾ ਸੁੱਚੇ ਆਵੇ, ਦੱਬਦੀ ਨਾ ਘੋੜਾ ਵੇ ਬੰਦੂਕ ਦਾ, ਮਾਂਦਦੀ ਨਾ ਦੱਬਦੀ ਨਾ ਘੋੜਾ ਵੇ ਬੰਦੂਕ ਦਾ, ਸੁੱਚੇ ਆਵੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ।
ਤੇ ਮੈਨੂੰ ਦੱਸੋ ਵੀ ਹਰਪ੍ਰੀਤ, ਅਸੀਂ ਦੇਖਿਆ ਵੀ ਤੁਹਾਡੀ ਉਮਰ ਬਹੁਤ ਛੋਟੀ ਆ ਪਰ ਆਵਾਜ਼ ਬੇਕਮਾਲ ਆ। 9 ਸਾਲ ਦੀ ਤੁਹਾਡੀ ਉਮਰ ਆ, ਕਿਹੜੀ ਕਲਾਸ 'ਚ ਪੜ੍ਹਦੇ ਹੋ, ਸਕੂਲ ਵੀ ਜਾਂਦੇ ਹੋਵੋਗੇ, ਕਿਸ ਤਰ੍ਹਾਂ ਫਿਰ ਟਾਈਮ ਦੇ ਲੈਂਦੇ ਹੋ ਰਿਆਜ਼ ਨੂੰ, ਕਿਸ ਤਰ੍ਹਾਂ ਟਾਈਮ ਦਿੰਦੇ ਹੋ?
ਮੈਂ ਪੰਜਵੀਂ ਕਲਾਸ ਦਾ ਵਿਦਿਆਰਥੀ, ਮੇਰੇ ਸਕੂਲ ਦਾ ਨਾਂ AD senior secondary school. ਅਤੇ ਮੈਂ ਸਕੂਲੇ 9, 9:30 ਵਜੇ ਸਕੂਲ ਲੱਗਦਾ। ਸਕੂਲੋਂ ਆ ਕੇ 3, 3:30 ਛੁੱਟੀ ਹੋ ਕੇ 4, 4:30 ਵਜੇ ਰਿਆਜ਼ 'ਤੇ, ਰਿਆਜ਼ ਤੋਂ ਬਾਅਦ 5 ਵਜੇ ਫਿਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾ ਕੇ ਫਿਰ ਘਰੇ ਆ ਜਾਣਾ।
ਤੇ ਮੈਨੂੰ ਦੱਸੋ ਵੀ ਪਰਿਵਾਰ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਆ, ਪਰਿਵਾਰ ਵਿੱਚ ਕੌਣ ਕੌਣ ਆ, ਕਿੰਨੇ ਜੀਅ ਨੇ ਪਰਿਵਾਰ ਵਿੱਚ?
ਪਰਿਵਾਰ ਵਿੱਚ ਕੁੱਲ ਕੁ ਛੇ ਜੀਅ ਹੈ ਜੀ। ਮੈਂ, ਮੇਰੇ ਭਰਾ, ਪਾਪਾ ਜੀ, ਮੰਮੀ ਜੀ ਅਤੇ ਇੱਕ ਭੈਣ ਹੈ ਜੀ।
ਤੇ ਮੈਨੂੰ ਦੱਸੋ ਵੀ ਪਾਪਾ ਜੀ ਤੁਹਾਡੇ ਕੀ ਕੰਮ ਕਰਦੇ? ਦਰਸ਼ਕਾਂ ਜ਼ਰੂਰ ਸਾਂਝਾ ਕਰਦੇ ਹੋ। ਇੰਨੀ ਵਧੀਆ ਤੁਹਾਡੀ ਆਵਾਜ਼ ਆ, ਜਿਵੇਂ ਤੁਸੀਂ ਦੱਸਿਆ ਵੀ ਸਾਡੀ ਖੂਨ ਵਿੱਚ ਹੀ ਜਿਹੜਾ ਹੈਗਾ ਗਾਇਕੀ ਜਿਹੜੀ ਰਚੀ ਹੋਈ ਆ, ਤੇ ਤੁਹਾਡੇ ਪਿਤਾ ਕੀ ਕੰਮ ਕਰਦੇ ਨੇ?
ਮੇਰੇ ਪਿਤਾ ਜੀ ਛੋਟੀਆਂ ਛੋਟੀਆਂ ਚੌਂਕੀਆਂ ਲਾਉਂਦੇ, ਢੋਲਕ ਪਲੇ ਕਰਦੇ, ਉਹ ਭਜਨ ਮੰਡਲੀ ਨਾਲ ਜੀ ਜਾਂਦੇ ਜੀ।
ਤੇ ਮੈਨੂੰ ਦੱਸੋ ਵੀ ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਹਾਡੀ ਜਿਹੜੀ ਆਵਾਜ਼ ਆ ਇੰਨੀ ਵਧੀਆ ਆਵਾਜ਼ ਆ, ਇੰਨੀ ਸੁਰੀਲੀ ਆਵਾਜ਼ ਆ ਤੇ ਇੰਨੀ ਸੋਹਣੀ ਤੁਸੀਂ ਗਾਇਕੀ ਕਰ ਲੈਂਦੇ ਹੋ?
ਬਸ ਆ ਹੀ ਗਿਆ ਜੀ।
ਤੇ ਮੈਨੂੰ ਦੱਸੋ ਵੀ ਸਕੂਲ 'ਚ ਵੀ ਗੱਲ ਕਰੀਏ, ਪੜ੍ਹਾਈ ਦੇ ਨਾਲ ਨਾਲ ਕਦੀ ਸਕੂਲ 'ਚ ਵੀ ਗਾਉਣ ਦਾ ਮੌਕਾ ਮਿਲਿਆ ਹੋਵੇ, ਤੁਹਾਡੇ ਜਿਹੜੇ ਟੀਚਰ ਨੇ ਉਹ ਕਿਸ ਤਰ੍ਹਾਂ ਦੱਸਦੇ ਨੇ ਵੀ ਹਰਪ੍ਰੀਤ ਦੀ ਆਵਾਜ਼ ਬਹੁਤ ਵਧੀਆ, ਹਰਪ੍ਰੀਤ ਨੂੰ ਉਠਾਓ, ਅੱਜ ਹਰਪ੍ਰੀਤ ਬਾਲ ਸਭਾ ਵਿੱਚ ਗੀਤ ਗਾਵੇਗਾ, ਫਿਰ ਕਿੰਨਾ ਕੁ ਮਨ ਜਿਹੜਾ ਵਾ ਹੋਰ ਖੁਸ਼ ਹੋ ਜਾਂਦਾ?
ਹਾਂਜੀ, ਮੈਂ 26 ਜਨਵਰੀ 'ਤੇ ਜੋ ਦੇਸ਼ ਭਗਤ ਦੇ ਉਹ ਹੁੰਦੇ ਆ ਮੁਕਾਬਲੇ, 15 ਅਗਸਤ 'ਤੇ ਸਾਡੇ ਹੁੰਦਾ ਜੀ ਕੰਪੀਟੀਸ਼ਨ, ਉੱਥੇ ਵੀ ਅਤੇ ਸਕੂਲ ਦੀ ਸਭਾ ਦੇ ਵਿੱਚ ਵੀ ਗਾਉਂਦਾ ਜੀ।
ਤੇ ਮੈਨੂੰ ਦੱਸੋ ਵੀ ਘਰ ਦੇ ਹਾਲਾਤ ਕੀ ਨੇ, ਕਿਸ ਤਰ੍ਹਾਂ ਦੇ ਹਾਲਾਤ ਨੇ ਘਰ ਦੇ, ਤੇ ਵੱਡੇ ਹੋ ਕੇ ਹਰਪ੍ਰੀਤ ਕੀ ਬਣਨਾ ਚਾਹੁੰਦਾ ਵਾ?
ਬਸ ਘਰ ਦੇ ਹਾਲਾਤ ਤਾਂ ਬੜੇ ਮਾੜੇ ਆ ਜੀ। ਵੱਡਾ ਹੋ ਕੇ ਮੈਂ ਬਹੁਤ ਵੱਡਾ ਸਿੰਗਰ ਬਣਨਾ ਚਾਹੁੰਦਾ ਜੀ।
ਤੇ ਮੈਨੂੰ ਦੱਸੋ ਵੀ ਰਿਆਜ਼ ਕਰਨ ਦਾ ਫਿਰ ਸਮਾਂ ਮਿਲ ਜਾਂਦਾ ਪੜ੍ਹਾਈ ਦੇ ਨਾਲ ਨਾਲ, ਕਿਸ ਤਰ੍ਹਾਂ ਟਾਈਮ ਕੱਢ ਲੈਂਦੇ ਹੋ ਰਿਆਜ਼ ਕਰਨ ਦਾ?
ਹਾਂਜੀ, ਥੋੜ੍ਹਾ ਬਹੁਤਾ ਜੀ, ਪੜ੍ਹਾਈ ਜਦੋਂ ਕਰ ਲਈਦੀ ਜੀ, ਉਦੋਂ ਨਿਕਲ ਆਉਂਦਾ ਥੋੜ੍ਹਾ ਥੋੜ੍ਹਾ ਸਮਾਂ ਜੀ।
ਤੇ ਤੁਸੀਂ ਇਹ ਦੱਸੋ ਵੀ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਘਰ ਦੇ ਹਾਲਾਤ ਇੰਨੇ ਵਧੀਆ ਨਹੀਂ ਹੈ, ਕਿਉਂ ਨਹੀਂ ਹਾਲਾਤ ਵਧੀਆ? ਕੀ ਗੱਲ ਕੀ ਆ, ਕੀ ਮੁਸ਼ਕਲ ਆ ਰਹੀ ਹੈ, ਕਿਉਂ ਨਹੀਂ ਹਾਲਾਤ ਵਧੀਆ ਨੇ?
ਗਰੀਬੀ ਜੀ ਬਸ, ਅਤੇ ਕੋ ਮੌਕਾ ਹੀ ਨਹੀਂ ਮਿਲਦਾ ਜੀ ਕੁਛ ਕਰਨ ਦਾ।
ਮੈਨੂੰ ਇਸ ਤੋਂ ਵੀ ਇੰਨੀ ਵਧੀਆ ਆਵਾਜ਼ ਦੇ ਮਾਲਕ ਜੇ, ਬੜੇ ਵਧੀਆ ਸਟੇਜਾਂ ਨੇ, ਵਧੀਆ ਮੌਕਾ ਵਾ ਤੁਹਾਨੂੰ ਅੱਗੇ ਵਧਣ ਦਾ। ਕਦੀ ਕੰਪੀਟੀਸ਼ਨ ਜਾਂ ਹੋਰ ਬੜੇ ਸੋਹਣੇ ਪ੍ਰੋਗਰਾਮ ਚੱਲਦੇ ਨੇ ਗਾਇਕੀ ਦੇ, ਕਦੀ ਜਾਣ ਦਾ ਮੌਕਾ ਨਹੀਂ ਮਿਲਿਆ ਤੁਹਾਨੂੰ ਕੋਈ ਸਟੇਜ ਦੇ ਉੱਤੇ?
ਜੀ ਨਹੀਂ, ਨਹੀਂ।
ਕਿਸ ਤਰ੍ਹਾਂ ਦੇਖਦੇ ਹੋ ਕਿ ਲੱਗਦਾ ਨਹੀਂ ਵੀ ਕਈ ਵਾਰੀ ਜਿਹੜਾ ਵਾ ਕਿਤੇ ਜਾਣਾ ਹੁੰਦਾ, ਕਦੀ ਕਿਰਾਏ ਤੋਂ ਜਾਂ ਪੈਸਿਆਂ ਖਣੋਂ ਤੁਹਾਡੇ ਕੋਲ ਜਾਇਆ ਜਾਂਦਾ, ਵੀ ਕਦੇ ਦੂਰ ਮੰਨ ਲਓ ਤੁਸੀਂ ਅੰਮ੍ਰਿਤਸਰ ਜਾਣਾ ਹੋਵੇ ਜਾਂ ਪੈਸਿਆਂ ਖਣੋਂ ਜਾਂ ਕਿਰਾਏ ਖਣੋਂ ਨਹੀਂ ਤੁਹਾਡੇ ਕੋਲ ਜਾਇਆ ਜਾਂਦਾ ਕਦੀ ਇਸ ਤਰ੍ਹਾਂ?
ਜੀ, ਕਈ ਵਾਰੀ ਹੁੰਦੇ, ਕਈ ਵਾਰੀ ਨਹੀਂ ਹੁੰਦੇ ਜੀ, ਅਤੇ ਇਸ ਕਰਕੇ ਜੀ ਕਈ ਵਾਰੀ ਜਾਣਾ ਹੀ ਨਹੀਂ ਪੈਂਦਾ ਜੀ।
ਤੁਸੀਂ ਦੇਖ ਸਕਦੇ ਹੋ ਵੀ ਇੰਨੀ ਵਧੀਆ ਆਵਾਜ਼ ਦੇ ਮਾਲਕ ਆ, ਗਾਇਕੀ ਜਿਵੇਂ ਵੀ ਇਹਨੇ ਵੀ ਛੋਟੇ ਬੱਚੇ ਨੇ ਕਿਹਾ ਵੀ ਸਾਡੇ ਖੂਨ ਵਿੱਚ ਰਚੀ ਹੋਈ ਆ, ਖਾਨਦਾਨੀ ਜਿਹੜਾ ਇਹ ਇਹਨਾਂ ਦੇ ਦਾਦਿਆਂ ਪੜਦਾਦਿਆਂ ਤੋਂ ਜਿਹੜਾ ਗਾਉਂਦੇ ਆ ਰਹੇ ਨੇ। ਇਹਨਾਂ ਦੇ ਪਿਤਾ ਜੀ ਵੀ ਜਿਵੇਂ ਛੋਟੀਆਂ ਛੋਟੀਆਂ ਚੌਂਕੀਆਂ ਭਰਦੇ ਨੇ ਅਤੇ ਛੋਟਾ ਜਿਹਾ ਹਰਪ੍ਰੀਤ ਜਿਹੜਾ ਕਿ 9 ਸਾਲ ਦੀ ਉਮਰ ਆ, ਹਜੇ ਬੱਚਾ ਚੰਗੀ ਤਰ੍ਹਾਂ ਬੋਲ ਨਹੀਂ ਸਕਦਾ, ਪਰ ਗਾਇਕੀ ਜਿਹੜੀ ਆ ਉਹਦੀ ਆਵਾਜ਼ ਵੱਡੇ ਵੱਡੇ ਕਲਾਕਾਰਾਂ ਨਾਲੋਂ ਬਹੁਤ ਵਧੀਆ ਵਾ। ਅਤੇ ਮੈਨੂੰ ਦੱਸੋ ਵੀ ਤੁਸੀਂ ਫਿਰ ਇਸ ਤਰ੍ਹਾਂ ਦਾ ਗਾਇਕੀ ਕਿਉਂ ਸੁਣਿਆ? ਅਸੀਂ ਦੇਖਦੇ ਅੱਜ ਕੱਲ੍ਹ ਮਾਰ ਧੜੱਲੇ ਵਾਲੇ ਲੋਕ ਗੀਤ ਸੁਣਦੇ ਨੇ, ਤੁਹਾਨੂੰ ਨਹੀਂ ਜੀ ਕਰਦਾ ਵੀ ਇਸ ਤਰ੍ਹਾਂ ਦੇ ਗੀਤ ਬੋਲੀਏ?
ਜੀ ਹਾਂਜੀ। ਹੋ ਬੋਲ ਮਿੱਟੀ ਦਿਆ ਬਾਵਿਆ, ਓ ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ, ਓ ਮੇਰਾ ਸੋਹਣਾ ਮਾਹੀ ਆ ਜਾਈ ਹੋ ਹੋ ਹੋ।
ਤੇ ਮੈਨੂੰ ਦੱਸੋ ਵੀ ਹਰਪ੍ਰੀਤ ਹੋਰ ਤੁਹਾਡਾ ਮਨਪਸੰਦ ਗਾਇਕ ਕੌਣ ਆ, ਜਿਹਨੂੰ ਤੁਸੀਂ ਵੇਖ ਕੇ ਫੋਲੋ ਕਰਦੇ ਹੋ, ਜਿਹਨੂੰ ਵੇਖ ਕੇ ਤੁਸੀਂ ਸਿੱਖਦੇ ਹੋ? ਕੌਣ ਹੈ ਮਨਪ੍ਰੀਤ ਤੁਹਾਡਾ ਜਿਹੜਾ ਅਸਲੀ ਜਿਹੜਾ ਹਰਪ੍ਰੀਤ ਗਾਇਕ ਜਿਹੜਾ?
ਮੇਰੇ ਮਾਸਟਰ ਸਲੀਮ ਜੀ ਬਹੁਤ ਮਨਪਸੰਦ ਨੇ ਜੀ।
ਮਨਪਸੰਦ। ਤੇ ਮੈਨੂੰ ਦੱਸੋ ਕਦੀ ਮਾਸਟਰ ਸਲੀਮ ਨੂੰ ਜੀ ਮਿਲਣ ਦਾ ਕਦੀ ਮੌਕਾ ਮਿਲਿਆ ਕਦੀ ਤੁਹਾਨੂੰ?
ਜੀ ਨਹੀਂ ਮਿਲਿਆ।
ਤੇ ਕਦੀ ਮਿਲਣਾ ਚਾਹੋਗੇ? ਜੇਕਰ ਤੁਹਾਨੂੰ ਮੌਕਾ ਮਿਲੇ ਮਿਲਣ ਦਾ, ਉਹ ਕੀ ਕਹੋਗੇ ਉਹਨਾਂ ਤੁਸੀਂ ਮਿਲ ਕੇ?
ਹਾਂਜੀ, ਬਹੁਤ ਖੁਸ਼ੀ ਹੋਊਗੀ ਜੇ ਮਿਲ ਪਏ ਜੀ।
ਤੇ ਮੈਨੂੰ ਦੱਸੋ ਹਰਪ੍ਰੀਤ, ਜਦੋਂ ਤੁਸੀਂ ਇੰਨੀ ਵਧੀਆ ਆਵਾਜ਼ ਦੇ ਮਾਲਕ ਜੇ, ਤੁਸੀਂ ਸਕੂਲ ਜਾ ਕੇ ਸਟੇਜ 'ਤੇ ਗਾਉਂਦੇ ਹੋ, ਤੁਹਾਡੇ ਯਾਰ ਦੋਸਤ ਕਹਿੰਦੇ ਹੋਣੇ ਆ ਵੀ ਹਰਪ੍ਰੀਤ ਦੀ ਆਵਾਜ਼ ਬੜੀ ਵਧੀਆ ਵਾ, ਜਿੱਥੇ ਹਰਪ੍ਰੀਤ ਪੜ੍ਹਾਈ 'ਚੋਂ ਚੰਗਾ, ਉੱਥੇ ਹਰਪ੍ਰੀਤ ਦੀ ਆਵਾਜ਼ ਬੜੀ ਵਧੀਆ। ਫਿਰ ਕਿੰਨਾ ਕੁ ਚੰਗਾ ਲੱਗਦਾ ਜਦੋਂ ਸਾਰੇ ਤਾਰੀਫ ਕਰਦੇ ਨੇ ਵੀ ਹਰਪ੍ਰੀਤ ਬਹੁਤ ਸੋਹਣਾ ਗਾਉਂਦਾ ਏ?
ਬਹੁਤ ਖੁਸ਼ੀ ਮਿਲਦੀ ਜੀ, ਬਹੁਤ ਪ੍ਰਾਊਡ ਆਫ you ਮਿਲਦਾ ਹੁੰਦਾ ਜੀ, ਪ੍ਰਾਊਡ ਹੁੰਦਾ ਜੀ ਆਪਣੇ।
ਤੇ ਮੈਨੂੰ ਦੱਸੋ ਵੀ ਹਰਪ੍ਰੀਤ ਸੋਚਿਆ ਨਹੀਂ ਵੀ ਵੱਡਾ ਹੋ ਕੇ ਕੋਈ ਅਫਸਰ ਬਣਨ ਦਾ, ਗਾਇਕੀ ਬਣਨਾ ਕਿਉਂ ਆ? ਵੱਡਾ ਕਿ ਅਫਸਰ ਨਹੀਂ ਬਣਨਾ ਕੋਈ ਪੜ੍ਹ ਲਿਖ ਕੇ?
ਸਿੰਗਿੰਗ ਹੀ ਕਰਨੀ ਜੀ ਵੱਡਾ ਹੋ ਕੇ।
ਬਿਲਕੁਲ ਜੀ। ਤੇ ਹਰਪ੍ਰੀਤ, ਹੋਰ ਕੀ ਸੁਣਾਂਗੇ ਸਾਡੇ ਦਰਸ਼ਕਾਂ ਨੂੰ? ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਹਰਪ੍ਰੀਤ ਦੀਆਂ।
ਕਿਹਨੂੰ ਦਿਲ ਦੇ ਜ਼ਖਮ ਦਿਖਾਈਏ, ਕਿਸ ਕੋਲੇ ਜਾ ਦਰਦ ਸੁਣਾਈਏ। ਪੈਸੇ ਖਾਤਰ ਕਰੀ ਕਲੰਕਿਤ ਯਾਰੀ ਸੱਜਣਾ ਨੇ, ਦੁਸ਼ਮਣ ਵੀ ਨਾ ਮਾਰੇ ਜੋ ਸੱਟ ਮਾਰੀ ਸੱਜਣਾ ਨੇ, ਦੁਸ਼ਮਣ ਵੀ ਨਾ ਮਾਰੇ ਜੋ ਸੱਟ ਮਾਰੀ ਸੱਜਣਾ ਨੇ, ਮਾਰੀ ਸੱਜਣਾ ਨੇ।
ਵਾਹ ਜੀ ਵਾਹ। ਤੁਸੀਂ ਦੇਖ ਸਕਦੇ ਹੋ ਵੀ ਛੋਟਾ ਜਿਹਾ ਬੱਚਾ, 9 ਸਾਲ ਦੀ ਉਮਰ ਆ, ਪਰ ਪਰਮਾਤਮਾ ਨੇ ਅਜਿਹਾ ਹੁਨਰ ਦਿੱਤਾ, ਇੰਨੀ ਕੁ ਆਵਾਜ਼ ਵਧੀਆ ਦਿੱਤੀ ਆ ਵੀ ਸੋ ਖੁਦ ਸਰਸਵਤੀ ਮਾਂ ਜਿਹੜੀ ਉਸ ਦੀ ਜ਼ਬਾਨ 'ਤੇ ਰਾਸ ਕਰਦੀ ਆ, ਵਾਸ ਕਰਦੀ ਆ। ਪਰ ਤੁਹਾਡੇ ਸਾਥ ਦੀ ਲੋੜ ਆ, ਤੁਹਾਡੇ ਸਪੋਰਟ ਦੀ ਲੋੜ ਹੈ। ਜਿਵੇਂ ਦੱਸਿਆ ਹਰਪ੍ਰੀਤ ਨੇ ਵੀ ਘਰ ਦੇ ਹਾਲਾਤ ਇੰਨੇ ਵਧੀਆ ਨਹੀਂ ਆ, ਘਰ 'ਚ ਗਰੀਬੀ ਬੜੀ ਆ, ਪਰ ਗਾਇਕੀ ਜਿਹੜੀ ਆ ਉਹਦੇ ਵਿੱਚ ਰਚੀ ਹੋਈ ਆ, ਉਹਦੇ ਖੂਨ ਵਿੱਚ ਰਚੀ ਹੋਈ ਆ। ਸਾਡੀ ਵੀ ਅਪੀਲ ਆ, ਬੇਨਤੀ ਆ ਵੱਡੇ ਵੱਡੇ ਕੰਪਨੀਆਂ ਵਾਲੇ ਨੂੰ ਵੀ ਇੱਕ ਮੌਕਾ ਜ਼ਰੂਰ ਹਰਪ੍ਰੀਤ ਨੂੰ ਦਿੱਤਾ ਜਾਵੇ, ਤਾਂ ਜੋ ਕਿ ਹਰਪ੍ਰੀਤ ਦੀ ਜਿਹੜੀ ਜ਼ਿੰਦਗੀ ਬਣ ਸਕੇ ਅਤੇ ਉਸਦਾ ਸੁਪਨਾ ਵਾ ਇੱਕ ਵਧੀਆ ਗਾਇਕ ਬਣਨ ਦਾ, ਉਹ ਸੁਪਨਾ ਜਿਹੜਾ ਪੂਰਾ ਹੋ ਸਕੇ। ਹਰਪ੍ਰੀਤ, ਹੋਰ ਕੀ ਸੁਣਾਏਂਗੇ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ, ਕੀ ਸੁਣਾਓਗੇ ਜੀ?
ਜੀਣਾ ਨਹੀਂ ਮੈਂ ਬਿਨਾਂ ਤੇਰੇ ਹੁਣ, ਪਿਆਰ ਮੇਰਾ ਤੋਲਣਾ, ਮੇਰੇ ਡੋਲਣਾ ਕਦੀ ਤੂੰ ਬਾਲਣਾ, ਮੇਰੇ ਡੋਲਣਾ ਕਦੀ ਤੂੰ ਬਾਲਣਾ, ਸਾਵਾਂ ਦਾ ਕੀ ਤੂੰ ਸੋਹਣੀਏ ਹੀਰੀਏ ਰਾਵਾਂ ਵਿੱਚ ਰੋਲਣਾ, ਸੋਹਣੀਏ ਹੀਰੀਏ ਰਾਵਾਂ ਚ ਰੋਲਣਾ।
ਸੋ ਹਰਪ੍ਰੀਤ ਦੇ ਉਸਤਾਦ ਕੌਣ ਹੈ, ਕਿੱਥੋਂ ਇੰਨੀ ਗਾਇਕੀ ਸਿੱਖਦੇ ਹੋ? ਜਿਵੇਂ ਦੱਸਿਆ ਤੁਸੀਂ, ਚਲੋ ਤੁਹਾਡੇ ਖੂਨ 'ਚ ਰਚੀ ਹੋਈ ਆ, ਪਰ ਉਸਤਾਦ ਹੁੰਦਾ ਹਰ ਕਿਸੇ ਦਾ ਕੋਈ, ਤੁਹਾਡਾ ਉਸਤਾਦ ਕੌਣ ਹੈ, ਕਿੱਥੋਂ ਤੁਸੀਂ ਗਾਇਕੀ ਸਿੱਖੀ?
ਮੇਰੇ ਉਸਤਾਦ ਮੇਰੇ ਵੱਡੇ ਤਾਇਆ ਜੀ ਦੇ ਬੇਟੇ ਉਸਤਾਦ ਗੁਰਪ੍ਰੀਤ ਸਿੰਘ ਘਾਰੂ ਜੀ ਤੇ ਉਸਤਾਦ ਸੁਖਦੀਪ ਘਾਰੂ ਜੀ, ਉਹਨਾਂ ਤੋਂ ਹੀ ਸਿੱਖਦੇ ਜੀ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਹਰਪ੍ਰੀਤ ਘਾਰੂਕੇ ਜਿਹੜਾ ਕਿ ਇਹਨਾਂ ਦੇ ਨਾਲ ਲੱਗਦਾ, ਇਹਨਾਂ ਦੀ ਕਾਸਟ ਆ ਤੇ ਮੋਗਾ ਜ਼ਿਲ੍ਹੇ ਦਾ ਜਿਹੜਾ ਪਿੰਡ ਹੈ ਜਿਹੜਾ ਇਹ ਤੁਸੀਂ ਦੇਖ ਸਕਦੇ ਹੋ ਧਰਮਕੋਟ, ਇੱਥੋਂ ਦੇ ਇਲਾਕੇ ਦਾ ਇਹ ਨੌਜਵਾਨ ਆ, ਛੋਟਾ ਜਿਹਾ ਬੱਚਾ, ਸੌਰੀ 9 ਸਾਲ ਦਾ ਬੱਚਾ, ਬੜੀ ਸੋਹਣੀ ਆਵਾਜ਼ ਆ। ਤੇ ਹੁਣ ਗੱਲਬਾਤ ਕਰਾਂਗੇ ਉਹਨਾਂ ਦੇ ਪਿਤਾ ਦੇ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਵੀ ਉਹਨਾਂ ਜਿਹਾ ਕੀ ਕਹਿਣਾ ਵਾਲਾ, ਐਡੀ ਸੋਹਣੀ ਆਵਾਜ਼ ਦੇ ਮਾਲਕ ਨੇ ਜਿਹੜਾ ਹਰਪ੍ਰੀਤ ਆ। ਸਰਦਾਰ ਜੀ, ਤੁਹਾਡੇ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਵੀ ਇੱਕ ਸਧਾਰਨ ਪਰਿਵਾਰ 'ਚ ਜਨਮ ਲਿਆ ਹਰਪ੍ਰੀਤ ਨੇ, ਜਿੱਥੇ ਕਿ ਇੱਕ ਇੱਥੇ ਆ ਜਾਓ।
ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਬੱਬੀ ਸਿੰਘ ਹੈ ਜੀ। ਬੱਬੀ ਸਿੰਘ।
ਬੱਬੀ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ, ਬੇਟੀ ਦੀ ਆਵਾਜ਼ ਬੜੀ ਬੇਕਮਾਲ ਆ ਅਤੇ ਬੇਟੇ ਦਾ ਕਹਿਣਾ ਵੀ ਸਾਡੀ ਖੂਨ 'ਚ ਰਚਿਆ ਹੋਇਆ ਗਾਇਕੀ ਸਾਡੇ ਖਾਨਦਾਨੀ ਮਿਲੀ ਆ, ਕਿਸ ਤਰ੍ਹਾਂ ਦੇਖਦੇ ਹੋ?
ਜੀ ਹਾਂ ਜੀ, ਇਹ ਵੀ ਸਾਡਾ ਜਿਹੜਾ ਸੁਪਨਾ ਉਹ ਪੂਰਾ ਹੈ, ਜਿਹੜਾ ਸਾਡੇ ਤੋਂ ਰਹਿ ਗਿਆ ਉਹ ਇਹ ਬੱਚਾ ਸਾਨੂੰ ਪੂਰਾ ਕਰਕੇ ਦੇਵੇ, ਜੇ ਕੋਈ ਬਾਂਹ ਫੜ ਲਵੇ ਜਾਂ ਕੋਈ ਸਾਡੀ ਸੁਣ ਲਵੇ ਫਰਿਆਦ।
ਮੈਨੂੰ ਦੱਸੋ ਵੀ ਪਰਿਵਾਰ 'ਚ ਗੱਲ ਕੀਤੀ, ਕੌਣ ਕੌਣ ਗਾਉਂਦਾ ਸੀ ਇਹਨਾਂ ਦੇ ਪਿਛਲੇ ਪਿਛੋਕੜ ਦਾ ਦੱਸ ਦਿਓ, ਕੀ ਪਿਛੋਕੜ ਕੀ ਇਹਨਾਂ ਦਾ?
ਮੇਰਾ ਪਿਛੋਕੜ ਇਹ ਹੈ ਜੀ, ਮੇਰੇ ਪਿਤਾ ਜੀ ਵੀ ਇਹ ਸਿੰਗਿੰਗ ਦਾ ਹੀ ਕੰਮ ਕਰਦੇ ਸੀ, ਉਹ ਮਹੰਤਾਂ ਨਾਲ ਢੋਲਕ ਪਲੇ ਕਰਦੇ ਸੀ। ਬਾਅਦ 'ਚ ਮੇਰੇ ਤੋਂ ਵੱਡੇ ਸੀ ਮੇਰਾ ਬ੍ਰਦਰ ਗੁਰਸੀਕਾ ਸਿੰਘ ਘਾਰੂ ਜੀ, ਉਹ ਸੰਗੀਤ ਦੇ ਵਿੱਚ ਸੀ, ਟੀਚਰ ਵੀ ਰਹੇ, ਉਹ ਮਿਊਜ਼ਿਕ ਦਿੰਦੇ ਰਹੇ, ਫਿਰ ਉਹ ਲਿਖਾਰੀ ਵੀ ਰਹੇ, ਉਹ ਗਾਇਕੀ ਵੀ ਕੀਤੀ ਉਹਨਾਂ ਨੇ। ਉਹ ਬਾਅਦ 'ਚ ਉਹ ਐਕਸੀਡੈਂਟ ਹੋਣ ਕਾਰਨ ਉਹ ਜਿਹੜਾ ਸੀ ਸਾਡਾ ਘਰ ਦਾ ਸੀ ਜਿਹੜਾ ਸੀ ਉਸ ਟਾਈਮ ਉਹ ਨਹੀਂ ਰਿਹਾ ਉਹ ਜਿਹਾ।
ਪਰ ਕਿਸ ਤਰ੍ਹਾਂ ਦੇਖਦੇ ਹੋ ਭਾਜੀ, ਇੰਨੀ ਵਧੀਆ ਆਵਾਜ਼ ਦਾ ਮਾਲਕ ਆ, ਕਿਉਂ ਨਹੀਂ ਹਜੇ ਤੱਕ ਚੰਗਾ ਪਲੇਟਫਾਰਮ ਮਿਲ ਸਕਿਆ, ਕਿਉਂ ਨਹੀਂ ਹਜੇ ਤੱਕ ਜਿਹੜਾ ਉਹਨੂੰ ਮੁਕਾਮ ਹਾਸਲ ਹੋ ਸਕਿਆ?
ਮੁਕਾਮ ਐਸਾ ਘਰ ਦੇ ਥੋੜ੍ਹੇ ਹਾਲਾਤ ਹੀ ਐਸੇ ਨਹੀਂ ਜਾਇਆ ਗਿਆ ਉਹ ਮੁਕਾਮ ਤੀਕਰ, ਜਾਂ ਕੋਈ ਸੁਣਦਾ ਹੀ ਪਿਆ ਹੀ ਹੈ ਜੀ। ਜਿਵੇਂ ਬੱਚੇ ਨੇ ਅੱਜ ਗਾਇਆ ਜਾਂ ਇਸ ਤਰ੍ਹਾਂ ਜਿਵੇਂ ਤੁਸੀਂ ਆਏ ਆ, ਹੋਰ ਵੀ ਆ ਜਾਣ ਤਾਂ ਇੰਨੇ ਚੱਲ ਠੀਕ ਲੱਗ ਜਾਣ।
ਪਰ ਕਿੱਥੇ ਦੇਖਦੇ ਹੋ, ਕਹਿੰਦੇ ਸੋਸ਼ਲ ਮੀਡੀਆ ਦਾ ਪਲੇਟਫਾਰਮ ਹੈ, ਸੋਸ਼ਲ ਮੀਡੀਆ ਹਮੇਸ਼ਾ ਇਹ ਬੰਦੇ ਨੂੰ ਉਚਾਈਆਂ ਤੱਕ ਪਹੁੰਚਾਉਂਦਾ, ਪਰ ਕਿਉਂ ਨਹੀਂ ਅੱਜ ਤੱਕ ਜਿਹੜਾ ਇਹ ਬੱਚਾ ਅੱਜ ਵੀ ਬੜਾ ਛੋਟੇ ਜਿਹੇ ਕਸਬੇ ਦੇ ਵਿੱਚ ਬੈਠਾ, ਕਿਉਂ ਨਹੀਂ ਖੁੱਲ੍ਹ ਕੇ ਸਾਹਮਣੇ ਆ ਸਕਿਆ ਬੱਚਾ?
ਕੁਛ ਤਾਂ ਮੇਰੇ ਤੋਂ ਵੀ ਹੁਣ ਜੇ ਮੈਂ ਕੰਮ ਕਰਾਂਗਾ ਕਿ ਇਹਦੇ ਨਾਲ ਜਾਵਾਂ ਕਿ ਮੈਂ ਘਰ ਦੇ ਹਾਲਾਤ ਵੇਖਾਂ, ਇਸ ਕਰਕੇ ਨਹੀਂ ਜਾਇਆ ਜਾਂਦਾ ਇਹਨਾਂ ਨਾਲ ਮੇਰੇ ਨਾਲ। ਵੀ ਇਹ ਮੈਂ ਲੈ ਕੇ ਜਾ ਵੜਾਂ ਜਾਂ ਕਿਤੇ ਦਿੱਲੀ ਜਾਵਾਂ ਜਾਂ ਜਿੱਥੇ ਪਲੇਟਫਾਰਮ ਚੱਲਦੇ ਆ, ਵੀ ਜੇ ਮੈਂ ਬੱਚੇ ਮਗਰ ਜਾਵਾਂ ਫਿਰ ਘਰ ਦਾ ਹਾਲਾਤ ਨਹੀਂ ਰਹਿਣੇ ਫਿਰ ਉਹ ਜਿਹੇ, ਫਿਰ ਮੈਂ ਇਕੱਲੇ ਹੀ ਕਮਾਊ ਨਾ ਘਰ 'ਚ।
ਤੇ ਹੁਣ ਜਾਂਦੇ ਜਾਂਦੇ ਸਾਡੇ ਦਰਸ਼ਕ ਨੇ ਤੁਹਾਨੂੰ ਦੇਖ ਰਹੇ ਦੇਸਾਂ ਵਿਦੇਸ਼ਾਂ 'ਚ, ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਨੂੰ, ਕੀ ਅਪੀਲ ਕਰਨਾ ਚਾਹੋਗੇ?
ਅਪੀਲ ਇਹ ਵੀ ਇਹੋ ਜਿਹੇ ਬੱਚਿਆਂ ਨੂੰ, ਜਿਵੇਂ ਕਿ ਸਾਡੇ ਇਸ ਤਰ੍ਹਾਂ ਦੇ ਹੋਰ ਵੀ ਬੱਚੇ ਹੋਣਗੇ, ਉਹਨਾਂ ਨੂੰ ਸਟੈਂਡ ਅਪ ਕਰੋ ਤੁਸੀਂ, ਮਦਦ ਕਰੋ ਸਾਰਿਆਂ ਦੀ, ਜਿਵੇਂ ਦੂਜਿਆਂ ਲੋਕਾਂ ਦੀ ਕਰਦੇ ਇਸ ਤਰ੍ਹਾਂ ਸਾਡੇ ਵਰਗੇ ਲੋਕਾਂ ਦੀ ਵੀ ਕਰੋ ਮਦਦ।
ਠੀਕ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਤੁਸੀਂ ਦੇਖਿਆ ਵੀ ਹਰਪ੍ਰੀਤ ਦੇ ਪਿਤਾ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਦਾ ਵੀ ਕਿਤੇ ਅੱਖਾਂ ਨਰਮ ਹੋ ਗਈਆਂ ਤੇ ਇਹਨਾਂ ਦਾ ਜਿਹੜਾ ਦਿਲ ਭਰ ਆਇਆ, ਕਿਉਂਕਿ ਉਹਨਾਂ ਦਾ ਕਹਿਣਾ ਵੀ ਸਾਡੇ ਪੁਰਾਣੇ ਜਿਹੜੇ ਬਜ਼ੁਰਗ ਸੀ ਉਹ ਵੀ ਗਾਉਂਦੇ ਸੀ, ਉਹਨਾਂ ਦਾ ਹੀ ਸ਼ੌਂਕ ਸੀ ਵਧੀਆ ਗਾਇਕ ਬਣਨ ਦਾ, ਪਰ ਘਰ ਦੀ ਗਰੀਬੀ ਹੋਣ ਕਰਕੇ ਜਿਹੜਾ ਉਹ ਉੱਭਰ ਕੇ ਨਹੀਂ ਆ ਸਾਹਮਣੇ ਆ ਸਕਿਆ। ਅਤੇ ਹਰਪ੍ਰੀਤ ਦੇ ਪਿਤਾ ਦਾ ਵੀ ਕਹਿਣਾ ਵੀ ਉਹਨਾਂ ਦਾ ਵੀ ਸ਼ੌਂਕ ਸੀ ਗਾਇਕੀ ਦਾ, ਪਰ ਉਹ ਜਿਹੜਾ ਸ਼ੌਂਕ ਉਹਨਾਂ ਦਾ ਹੁਣ ਅਗਾਂਹ ਬੇਟਾ ਪੂਰਾ ਕਰ ਰਿਹਾ, ਪਰ ਤੁਹਾਡੇ ਸਾਥ ਦੀ ਲੋੜ ਆ, ਤੁਹਾਡੇ ਸਾਥ ਤੋਂ ਬਿਨਾਂ ਇਹ ਪਰਿਵਾਰ ਅੱਜ ਵੀ ਅਧੂਰਾ ਵਾ। ਤੁਸੀਂ ਦੇਖ ਸਕਦੇ ਹੋ ਵੀ ਮੋਗਾ ਜ਼ਿਲ੍ਹਾ ਦਾ ਜਿਹੜਾ ਇਲਾਕਾ ਕਸਬਾ ਵਾ ਧਰਮਕੋਟ, ਉੱਥੋਂ ਦਾ ਬੱਚਾ ਰਹਿਣ ਵਾਲਾ ਵੀ ਬਾਰੇ ਵੀ ਬੜਾ ਪਿਛੜਿਆ ਹੋਇਆ ਵਾ, ਸੋਸ਼ਲ ਮੀਡੀਆ ਜ਼ਮਾਨਾ, ਪਰ ਫਿਰ ਵੀ ਜਿਹੜਾ ਉੱਭਰ ਕੇ ਸਾਹਮਣੇ ਨਹੀਂ ਆਇਆ। ਤੁਹਾਡੇ ਸਾਥ ਦੀ ਲੋੜ ਹੈ ਦਰਸ਼ਕੋ, ਤੁਹਾਡੀ ਸਪੋਰਟ ਦੀ ਲੋੜ ਆ, ਵੱਧ ਤੋਂ ਵੱਧ ਸਪੋਰਟ ਕਰੋ ਇਸ ਪਰਿਵਾਰ ਨੂੰ ਤਾਂ ਜੋ ਕਿ ਇਹ ਵਧੀਆ ਗਾਇਕ ਤੇ ਵਧੀਆ ਕਲਾਕਾਰ ਬਣ ਸਕੇ, ਇੱਕ ਮਾਂ ਬਾਪ ਦਾ ਸੁਪਨਾ ਪੂਰਾ ਕਰ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।